ਏਕਤਾ ਵੈਲਫੇਅਰ ਕਲੱਬ ਵੱਲੋਂ ਇੱਕ ਪਹਿਲ ਕਦਮੀ ਕਰਦੇ ਹੋਏ ਨਵੇਂ ਸਾਲ ਦੀ ਆਮਦ ਤੇ ਲਲਹੇੜੀ ਰੋਡ ਪੁਲ ਦੇ ਉੱਪਰ ਪਤੰਗ ਦੀ ਡੋਰਾਂ ਨੂੰ ਬਚਣ ਲਈ ਸਟੀਲ ਦਾ ਤਾਰਾਂ ਲਗਾਈਆਂ ਗਈਆਂ। ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਤਿੰਨ ਸਾਲ ਪਹਿਲਾਂ ਇਸ ਪੁਲ ਤੇ ਡੋਰ ਨਾਲ ਜਿੱਥੇ ਇੱਕ ਵਿਅਕਤੀ ਦਾ ਵਿਅਕਤੀ ਦੀ ਜਾਨ ਚਲੀ ਗਈ ਸੀ, ਉੱਥੇ ਹੀ ਕਈ ਵਿਅਕਤੀ ਗੰਭੀਰ ਰੂਪ 'ਚ ਜ਼ਖਮੀ ਵੀ ਹੋਏ ਸਨ। ਇਸੇ ਕਾਰਨ ਹਾਦਸਿਆਂ ਨੂੰ ਰੋਕਣ ਲਈ ਏਕਤਾ ਵੈਲਫੇਅਰ ਕਲੱਬ ਹਰ ਸਾਲ ਇੱਥੇ ਤਾਰ ਲਗਾਉਂਦੀ ਹੈ। ਕੀ ਕਹਿਣਾ ਚਾਹੁੰਦੇ ਜਿਹੜੀ ਤਾਰ ਲਵਾ ਰਹੇ ਹੋ, ਕਾਹਦੇ ਵਾਸਤੇ ਹੈ ਇਹ ਪੁਲ ਦੇ ਉੱਪਰ?
ਸਾਰਿਆਂ ਨੂੰ ਪਹਿਲਾਂ ਤਾਂ ਏਕਤਾ ਵੈਲਫੇਅਰ ਕਲੱਬ ਵੱਲੋਂ ਰਾਮ ਰਾਮ ਜੀ, ਨਮਸਕਾਰ। ਇਹ ਜਿਹੜੀ ਪੁਲ ਤੇ ਅਸੀਂ ਤਾਰ ਲਵਾ ਰਹੇ ਹਾਂ ਜੀ, ਹਰ ਸਾਲ ਅਸੀਂ ਲਵਾਉਂਦੇ ਹਾਂ ਤਾਂ ਕਿ ਜੋ ਜਿਹੜੇ ਆਹ ਪਤੰਗਾਂ ਦੇ ਡੋਰਾਂ ਦੀਆਂ ਅ, ਸ਼ਿਕਾਇਤਾਂ ਹੁੰਦੀਆਂ ਨੇ, ਡੋਰਾਂ ਨਾਲ ਹਾਦਸੇ ਹੁੰਦੇ ਨੇ ਜਿਹੜੇ ਪੁਲ ਤੇ ਲੋਕਾਂ ਅ, ਰਾਹਗੀਰ ਲੋਕ ਵਿਚਾਰੇ ਡੋਰਾਂ 'ਚ ਉਲਝ ਜਾਂਦੇ ਨੇ, ਉਹਦੇ ਵਾਸਤੇ, ਉਹਦੀ ਰੋਕਥਾਮ ਵਾਸਤੇ ਅਸੀਂ ਇਹ ਅ, ਤਾਰਾਂ ਲਵਾਈ ਦੀਆਂ, ਹਰ ਸਾਲ ਲਵਾਈ ਦੀਆਂ। ਏਕਤਾ ਵੈਲਫੇਅਰ ਕਲੱਬ ਹਰ ਸਾਲ ਇਹ ਤਾਰਾਂ ਦੀ ਸੇਵਾ ਲਲਹੇੜੀ ਰੋਡ ਪੁਲ ਤੇ ਕਰਦਾ ਹੈ। ਔਰ ਅਸੀਂ ਬਾਕੀ ਸਾਰੇ ਸਮੂਹ ਇਲਾਕਾ ਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਨਵਾਂ ਸਾਲ ਸਾਰਿਆਂ ਲਈ ਬਹੁਤ ਵਧੀਆ ਚੜ੍ਹ ਕੇ ਆਵੇ, ਮਾਤਾ ਰਾਣੀ ਸਭ ਨੂੰ ਆਸ਼ੀਰਵਾਦ ਦੇਵੇ। ਜੈ ਮਾਤਾ ਦੀ।
ਕਹਿੰਦੇ ਜਿਹੜਾ
ਜੈ ਮਾਤਾ ਜੀ। ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ ਜੈ ਮਾਤਾ ਦੀ। ਏਕਤਾ ਵੈਲਫੇਅਰ ਕਲੱਬ ਜੋ ਹਰੇਕ ਸਾਲ ਇਹ ਪੁਲ ਤੇ ਜਿਹੜੀ ਤਾਰਾਂ ਲੱਗੀਆਂ ਹੁੰਦੀਆਂ ਚਾਈਨਾ ਡੋਰ ਤੋਂ ਬਚਣ ਲਈ, ਪਹਿਲਾਂ ਵੀ ਚਾਰ ਪੰਜ ਸਾਲ ਪਹਿਲਾਂ ਇੱਕ ਕੋਈ ਹਾਦਸਾ ਹੋਇਆ ਸੀ ਜਿਸ ਵਿੱਚ ਇੱਕ ਬੰਦੇ ਦੀ ਜਾਨ ਵੀ ਜਾ ਚੁੱਕੀ ਹੈ। ਉਸ ਤੋਂ ਬਚਾਅ ਲਈ ਏਕਤਾ ਵੈਲਫੇਅਰ ਕਲੱਬ ਹਰੇਕ ਸਾਲ ਇੱਥੇ ਲੋਕਾਂ ਦੇ ਸਹਿਯੋਗ ਤੇ ਕਲੱਬ ਦੇ ਸਹਿਯੋਗ ਦੇ ਨਾਲ ਇਹ ਤਾਰਾਂ ਲਗਵਾਉਂਦਾ ਹੈ। ਅਸੀਂ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਦੀ ਨਾ ਵਰਤੋਂ ਕਰਨ ਦੀ ਨਾ ਵਰਤੋਂ ਕਰਨ ਦੀ ਕਿਹਾ ਜਾਵੇ ਅਤੇ ਅਤੇ ਚਾਈਨਾ ਡੋਰ ਤੋਂ ਬਚਣ ਲਈ ਗੌਰਮੈਂਟ ਤੋਂ ਵੀ ਕਿਹਾ ਜਾਂਦਾ ਵੀ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ ਜਲਦੀ ਤੋਂ ਜਲਦੀ।
ਕਿਹਾ ਜਾਵੇ
ਜੈ ਮਾਤਾ ਦੀ।
ਜੀ, ਪਹਿਲਾਂ ਤਾਂ ਮੈਂ ਅ, ਆਪਣੇ ਮਾਮਾ ਜੀ ਰਾਜਕੁਮਾਰ ਮੈਨੋ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇੱਥੇ ਆ ਕੇ ਬਾਈਟ ਤੇ ਲੋਕਾਂ ਨੂੰ ਦਿਖਾਇਆ ਕਿ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਚਾਈਨਾ ਡੋਰ ਤੋਂ ਬਚਾਅ ਦੇ ਲਈ, ਅ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਸਾਰੇ ਇਲਾ- ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਚਾਈਨਾ ਡੋਰ ਦਾ ਵਰਤੋਂ ਨਾ ਕਰੋ। ਪਤੰਗ ਉਡਾਉਣਾ ਹੈ, ਤੁਸੀਂ ਸਿੰਪਲ ਡੋਰ ਨਾਲ ਉਡਾਓ, ਪਰ ਚਾਈਨਾ ਡੋਰ ਦੀ ਵਰਤੋਂ ਨਾ ਕਰੋ। ਇਹ ਇੱਕ ਜਾਨਲੇਵਾ ਡੋਰ ਹੈ ਜਿਹੜੀ ਬੰਦੇ ਦੀ ਜਾਨ ਇੱਕਦਮ ਇੱਕ ਸੈਕਿੰਡ ਦੇ ਵਿੱਚ ਖਤਮ ਕਰ ਦਿੰਦੀ ਹੈ। ਤਾਂ ਕਿਰਪਾ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਚਾਈਨਾ ਡੋਰ ਨਾ ਲਾਓ। ਅਤੇ ਸਾਡੇ ਵੱਲੋਂ ਅੱਜ ਇਹ ਉਪਰਾਲਾ ਕੀਤਾ ਜਾ ਰਿਹਾ ਜਿਹੜਾ ਪੁਲ ਦੇ ਉੱਪਰ ਚਾਈਨਾ ਡੋਰ ਤੋਂ ਬਚਾਅ ਦੇ ਲਈ, ਉਹ ਸਾਰੇ ਇਲਾਕਾ ਨਿਵਾਸੀਆਂ ਦੀ ਸਹਿਯੋਗ ਦੇ ਨਾਲ, ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ। ਜੈ ਮਾਤਾ।